ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਜੀ 9:15 ਹੋ ਗਏ ਨੇ। ਆਪਣੇ ਸਾਰੇ ਕੰਮ ਹੋ ਗਏ ਨੇ, ਇਕੱਲੇ ਪੋਚੇ ਰਹਿ ਗਏ ਨੇਗੇ। ਬੱਦਲਬਾਈ ਤੁਹਾਨੂੰ ਪਤਾ ਹੀ ਹੈ, ਭੂਰ ਜੀ ਕਦੇ ਲੱਗ ਜਾਂਦੀ ਹੈ, ਕਦੇ ਹਟ ਜਾਂਦੀ ਹੈ। ਉਹ ਤੇ ਇੱਕ ਆਪਣੀ ਤਾਰ ਕੱਪੜਿਆਂ ਦੀ ਭਰੀ ਪਈ ਆ। ਜਿਹੜੇ ਮਾੜੇ ਜਿਹੇ ਆਠਰ ਜਿਹੇ ਗਏ ਤੀ, ਉਹ ਅੰਦਰ ਪਾਤੇ, ਥੋੜੇ ਜਿਹੇ ਜ਼ਿਆਦੇ ਗਿੱਲੇ ਨੇ, ਹਵਾ ਨਿਕਲ ਜੂ। ਹੁਣ ਭੂਰ ਜੀ ਕੁਛ ਹਟੀ ਹੈਗੀ, ਮਾੜੀ ਮਾੜੀ ਭੂਰ ਜੀ ਹੈਗੀ ਕਿਤੇ ਕਿਤੇ ਜੀ, ਪਹਿਲਾਂ ਕੁਛ ਜ਼ਿਆਦੇ ਸੀਗੀ। ਲੋ ਜੀ, ਸਵੇਰ ਦਾ ਟਾਈਮ ਹੈ, ਮੈਂ ਚੱਪਲਾਂ ਲਾਤੀਆਂ ਸੀ ਉੱਥੇ। ਕੱਲੇ ਪੋਚੇ ਰਹਿ ਗਏ, ਬਾਕੀ ਸਾਰੇ ਕੰਮ ਆਪਣੇ ਹੋ ਗਏ ਨੇਗੇ। ਸਾਡੇ ਅਚਾਰ ਪਾਉਣਗੇ ਪਰਸੋਂ ਨੂੰ। ਸ਼ਾਇਦ ਅੱਜ 10, 11, 12 ਤਰੀਕ ਨੂੰ ਪਾਉਣਗੇ। ਤੇ ਅਚਾਰ ਸਾਡੇ ਟੋਏ 'ਚ ਪਿਆ ਹੈਗਾ। ਜਿਹੜਾ ਖਰਾਬ ਖਰਾਬ ਆ, ਉਹ ਤਾਂ ਲਾਹ ਕੇ ਰੂੜੀ ਤੇ ਸਿੱਟਦੇ ਨੇ। ਅੱਜ ਹੈਲਪਰ ਹੈ ਤੇ ਖਰਾਬ ਖਰਾਬ ਰੂੜੀ ਤੇ ਸਿੱਟਣਗੇ ਲਾਹ ਕੇ। ਉਦੋਂ ਬਾਅਦ ਦੇ ਵਿੱਚ ਟਰਾਲੀ ਭਰਨਗੇ। ਟਰੈਕਟਰ ਟਰਾਲੀ ਆਪਣਾ ਰਾਜੀ ਗਿਆ ਹੋਇਆ। ਜੋਤ ਨੂੰ ਫੋਨ ਕੀਤਾ ਸੀ, ਉਹ ਆਉਣ, ਫੋਨ ਚੱਕਿਆ ਨਹੀਂ ਜੋਤ ਨੇ। ਮੈਂ ਦੁਬਾਰੇ ਲਾ ਕੇ ਪੁੱਛਦੀ ਹਾਂ, ਔਰ ਚੱਕਿਆ ਨਹੀਂ, ਜਾਂ ਤਾਂ ਆਉਂਦੇ ਹੋਣਗੇ ਜਾਂ ਰੋਟੀ ਰੂਟੀ ਖਾਂਦੇ ਹੋਣਗੇ।
ਮੈਂ ਤੜਕੇ ਨੂੰ ਫੋਨ ਕਰ ਰਿਹਾ, ਘੰਟੇ ਡੂਢ ਘੰਟੇ
ਜਵਾਕ ਉਹ ਵੀ ਤੁਰਦੇ ਆਹ ਨਹੀਂ ਕਰਦੇ ਹੈਗੇ, ਇੱਕੋ ਜਿੱਕੋ ਜਿਹੇ ਨੇ। ਜੱਸੂ ਆਇਆ ਹੋਇਆ ਹੈਗਾ। ਲੋ ਜੀ, ਇਸ ਤਰ੍ਹਾਂ ਉੱਤੋਂ ਖਰਾਬ ਖਰਾਬ ਲਾਹ ਕੇ ਵਧੀਆ ਵਧੀਆ ਟਰਾਲੀ 'ਚ ਪਾ ਕੇ ਨਾ ਗੰਢਾਂ ਬਣਾ ਕੇ ਲਿਆਉਣਗੇ। ਪਹਿਲਾਂ ਆਪਾਂ ਇਹ ਗੰਢਾਂ ਚਾਰ ਲਾਂਗੇ, ਫੇਰ ਆਪਾਂ ਬਾਅਦ 'ਚ ਵਾਢਾ ਲਾ ਲਾਂਗੇ। ਟਰਾਲੀ ਤੋਂ ਵੱਧ ਹੋਊ ਹਨਾ? ਹਾਂ। ਐ ਨਹੀਂ ਪਤਾ ਮਗਰੋਂ ਜੋ ਖਰਾਬ ਨਿਕਲੇ। ਡੂੰਘਾ ਜਿਹਾ ਦੇਖ ਟੋਆ ਕਿੰਨਾ ਹੈ। ਸਾਨੂੰ ਕੈਮਰਾ ਚੇਂਜ ਕਰਕੇ ਦਿਖਾ। ਦੇਖੋ ਕਿੰਨਾ ਅਚਾਰ ਹੈ ਇਹ। ਵੇਚ ਕੇ ਆਓਗੇ ਕਿ ਗੰਢਾਂ ਬਣਾਓਗੇ?
ਸਲਾਹ ਤਾਂ ਗੰਢਾਂ ਬਣਾਉਣ ਦੀ ਹੈ।
ਵੇਚਣਾ ਭਾਬੀ, 40 ਸਾਲਾਂ ਬਾਅਦ ਵਾਢਾ, ਦਿਨਾਂ ਬਾਅਦ ਵਾਢਾ ਲੱਗਦਾ ਯਾਰ। ਓਨੇ ਦੇ ਤੁਸੀਂ ਵਧੀਆ ਅਚਾਰ ਪਾਉਂਦੇ। ਪੁਰਾਣਾ ਅਚਾਰ ਤਾਂ ਲੋਕ ਵੇਚਦੇ ਨਹੀਂ।
ਜੇ ਰੇਟ ਵਧੀਆ ਹੋਇਆ 500 ਨੂੰ, 600 ਨੂੰ, ਫਿਰ ਵੇਚ ਆਇਓ। ਹੈਂ?
290 ਨੂੰ।
ਪੁਰਾਣਾ?
ਹਾਂ, ਸਾਰਾ ਹੀ। ਨਵਾਂ ਪੁਰਾਣਾ ਰੇਟ ਤਾਂ ਇੱਕੋ ਹੀ ਹੁੰਦਾ।
ਅੱਛਾ।
ਆਪਣੇ ਨੇ 290 ਨੂੰ ਕਰਿਆ। ਸਾਹਮਣੇ ਸਿੱਟ ਕੇ ਆਊਗਾ।
ਅੱਛਾ। ਤਰਸੇਮ ਨੇ ਪਤਾ ਨਹੀਂ ਕੀ ਰੇਟ ਸਿੱਟਿਆ, ਹੁਣ ਜੋਤ ਆਊਗਾ, ਉਹਨੂੰ ਪੁੱਛਾਂਗੇ।
ਆਪਣੇ ਤਾਂ ਪੈ ਜੂ ਵਾਧੂ, ਆਪਣੇ ਟੋਆ ਬਥੇਰਾ ਵੱਡਾ ਹੋ ਤੇ ਇੱਕ ਟੋਆ ਵੀ ਸਾਫ਼ ਕਰਨ ਵਾਲਾ ਪਿਆ। ਹੁਣ ਟੋਆ ਸਾਫ਼ ਕਰ ਦੇਣਗੇ, ਚਾਰ ਪਿਆ ਕਰਕੇ ਟੋਆ ਨੀ ਸਾਫ਼ ਕੀਤਾ ਹੈਗਾ। ਪਹਿਲਾਂ ਤਾਂ ਅਸੀਂ ਭਾਈ ਨਾਲ ਹੁੰਦੇ ਰੂੜੀ ਤੇ ਸਿੱਟਦੇ ਸੀਗੇ, ਤੇ ਹੁਣ ਬਸ ਮੰਗਰੀ ਕਹਿੰਦੇ ਵਿਹਲਾ ਕਰਾਂਗੇ ਟੋਆ, ਉਹਦੇ ਉਹ ਕਰਾਂਗੇ, ਮੰਗਰੀ ਲਾਈ ਗਏ।
ਦਿਲ ਵਧੀਆ ਨਹੀਂ ਮੇਰਾ ਹਾਲਾ ਚਾਰ ਕਿੱਥੇ ਪਾ ਲੈਂਦੇ ਆਪਾਂ।
ਅੱਗ ਮਾਰਦਾ।
ਧੂੰਆਂ ਦਾ ਦੇਖ।
ਓਏ ਨਹੀਂ, ਉਹ ਨਹੀਂ ਪੈਂਦਾ ਸੀ ਝੋਟਾ।
ਉਹ ਠੰਡਾ ਹੁੰਦਾ ਹੈ ਹੱਥ ਭਾਈ।
ਆਈ ਨਹੀਂ ਹੈਗਾ, ਨਹੀਂ ਪੈਂਦਾ ਪੁੰਦਾ ਦੀ ਇਹ।
ਉਹ ਟਰੈਕਟਰ ਛੱਡ ਕੇ ਗਏ ਸੀ, ਹੋਰ ਹੀ ਨਾਲ ਦੀ ਨਾਲ ਬੈਕ ਲਾ ਲਿਆ ਟਰੈਕਟਰ, ਕਿਉਂਕਿ ਹੁਣ ਕੰਮ ਦੀ ਰੁੱਤ ਆ ਹਨਾ, ਟਰੈਕਟਰ ਟਰਾਲੀਆਂ ਦੀ ਰੁੱਤ ਆ ਗਈ। ਹੁਣ ਐ ਲਾ ਲਿਆ ਟੋਏ 'ਚ। ਉਧਰ ਦਿਖਾ, ਹੁਣ ਐਂ ਪੱਟ ਪੱਟ ਵਿੱਚ ਸਿੱਟਿਆ ਜਾਊ। ਹੁਣ ਦੇਖਦੇ ਆ ਕਿਵੇਂ ਪੱਟਣਗੇ ਵਿੱਚੋਂ। ਇਹ ਵੀ ਨਾ ਜਿਹੜੇ ਗੰਢਾਂ ਨੇ ਉਹ ਬਹੁਤ ਮਹਿੰਗੀਆਂ ਪੈਂਦੇ ਨੇ, 200 ਕੁਆਂਟਲ ਦਾ ਲੈਂਦੇ ਨੇ ਗੰਢ ਬਣਾਈ ਦਾ। ਤੇ ਇਸ ਤਰ੍ਹਾਂ ਉੱਤੋਂ ਉੱਤੋਂ ਖਰਾਬ ਖਰਾਬ ਲਾਤਾ, ਕਿਉਂ ਇੱਕ ਤਾਂ ਇਹ ਤਾਂ ਉੱਤੋਂ ਖਰਾਬ ਹੁੰਦੀ ਹੈ। ਹੁਣ ਕੰਘਿਆਂ ਨਾਲ ਪੱਟ ਪੱਟ ਸਿੱਟੀ ਜਾਣਗੇ ਵਿੱਚ। ਇੰਨਾ ਪਿਆ ਹਜੇ, ਮਤਲਬ ਟਰਾਲੀ ਤੋਂ ਵਧੂਗਾ ਹਨਾ।
ਚੱਲ ਇੱਕ ਟਰਾਲੀ ਭਰ ਲਾਂਗੇ।
ਇੱਕ ਐ ਵੰਡਣੀ ਪਊ, ਇੰਨਾ ਮਹਿੰਗਾ ਚਾਰ ਆ। ਇੱਧਰ ਖਰਾਬ ਭੋਰਾ ਨਹੀਂ ਹੋਇਆ, ਦੇਖ ਲੈ ਹਨਾ।
ਹਾਂ, ਨਹੀਂ ਹੋਇਆ ਵਾਲਾ ਵਧੀਆ।
ਆ ਇੱਥੋਂ ਖਰਾਬ ਹੋਇਆ, ਇਧਰੋਂ ਕਾਗਜ਼ ਪਾਟ ਗਿਆ ਇੱਥੋਂ।
ਇੱਥੇ ਕੱਲ ਕਾਗਜ਼ ਪੱਟਿਆ ਹੋਇਆ ਸੀ।
ਜਿਹੜੀ ਗੱਲ ਆ, ਮੀਂਹ ਨਾਲ ਪਾਣੀ ਪਏਗਾ ਕਾਗਜ਼ ਉੱਤੋਂ, ਧੁੱਪ ਨਾਲ ਕਾਗਜ਼ ਪਾਟ ਕੇ ਮਿੱਟੀ ਲਹਿ ਗਈ ਹਨਾ।
ਥੱਲੇ ਤਾਂ ਪਾਣੀ ਗਿਆ ਨਹੀਂ ਇੱਥੇ ਵੀ।
ਪਾਪਾ ਮੋਟਰਸਾਈਕਲ ਤੇ ਕਿੱਥੇ ਜਾਂਦਾ?
ਹਾਂ।
ਪਾਪਾ ਮੋਟਰਸਾਈਕਲ ਤੇ ਕਿੱਥੇ ਜਾਂਦਾ?
ਉਹ ਸਮਾਨ ਦਵਾਉਣ ਜਾਂਦਾ ਉਹਨੂੰ। ਉਹਨੂੰ ਛੱਡਿਆ।
ਅੱਛਾ, ਉਹ ਗੇਅਰ ਜਾ ਕਿਵੇਂ ਹੋ ਜਾਂਦਾ ਤੇ ਧੁੱਲੀ ਜੀ ਮਾਰ ਕੇ ਮੋਟਰਸਾਈਕਲ।
ਉਹਦਾ ਕਲੱਚ ਜਿਹਾ ਹੱਲਿਆ ਹੋਇਆ।
ਦੱਸ ਦੇ ਫਿਰ ਕੀ ਕਲੱਚ ਜਾ ਹੱਲਿਆ ਹੋਇਆ, ਪਾਪਾ ਸੱਟ ਨਾ ਖਾ ਲੇ।
ਆਹ ਤੇਰੀ ਤਾਰ ਜੀ ਵਿੱਚ ਪਾ ਲਈ ਐ, ਕਲੱਚ ਦਾ ਆਹ ਟੁੱਟਿਆ ਹੋਇਆ ਪੈਰ ਜਾ। ਖੜ ਜਾ, ਮੈਂ ਆ ਗਿਆ। ਖੜ ਜਾ, ਖੜ ਉਹ।
ਪਾਪਾ ਜੀ ਨੇ ਸੱਟ ਮਰਵਾ ਲਈ ਸੀ। ਧੁੱਲੀ ਮੈਂ ਨੂੰ ਉੱਥੋਂ ਦੀ ਸੀ, ਮੈਂ ਕਿਹਾ ਧੁੱਲੀ ਵੱਜੀ ਮੋਟਰਸਾਈਕਲ ਦੀ, ਸੱਟੋਂ ਬਚ ਰਹੇ। ਆਹੋ ਤੇ ਇੱਕ ਬਾਗੀ ਧੁੱਲੀ ਜੀ ਮਾਰੀ, ਧੁੱਲੀ ਜੀ ਨੀ ਮਾਰਦਾ ਹੁੰਦਾ ਮੋਟਰਸਾਈਕਲ।
ਆਹੀ ਆਹੀ ਇਹ ਵਿੱਚੋਂ ਟੁੱਟ ਗਈ ਹੈ।
ਹੈਂ, ਪੈਸੇ ਤਾਂ ਲੈ ਜਾ।
ਦੇ ਕੇ।
ਕੀ ਕਰਨਾ?
ਉਹ ਸਲਾਈ ਜੀ ਪਵਾਉਣੀ ਸੀ, 10-20 ਰੁਪਏ ਦੀ। ਕਿ? 20 ਰੁਪਏ ਦੀ ਹੈ।
ਆਂਗੇ। ਤੇ ਮੀਂਹ ਪੂਰੇ ਜ਼ੋਰ ਦਾ ਪੈ ਕੇ ਹਟਿਆ ਗਾ। ਮਾਸੀ ਕੇ ਨਮੋਲੀਆਂ ਕਿਵੇਂ ਡਿੱਗੀਆਂ, ਨਮੋਲੀਆਂ ਆਪਣੇ ਵਿਹੜੇ 'ਚ ਵੀ ਨੇ। ਤੇ ਕਬੂਤਰ ਉਦੋਂ ਵਿਚਾਰੇ ਠੰਡ 'ਚ ਹੋਏ ਪਏ ਨੇਗੇ। ਕੱਦੂ ਪਾਉਂਦੀ ਸੀ, ਪੱਕ ਗਿਆ ਕੋਠੇ ਤੇ। ਕਈ ਦਿਨ ਹੋ ਗਏ ਗੌਰ ਹੀ ਨਹੀਂ ਕੀਤੀ ਸਬਜ਼ੀ ਸੁਬਜ਼ੀ ਦੀ। ਪੱਕਿਆ ਪਿਆ ਕੱਦੂ। ਲਓ ਜੀ ਨੇ ਮੈਂ ਗੁਰਮਨ ਨੂੰ ਛੱਲੀ ਦੇ ਕੇ ਆਈ ਹਾਂ, ਸਲਾਈ 'ਚ ਪਾ ਕੇ ਭੁੰਨ ਕੇ। ਤੇ ਨਾ ਕੰਮ ਖੜ੍ਹਾ ਤਾ ਮੀਂਹ ਨੇ, ਹੁਣ ਤਾਂ ਕਣੀਆਂ ਜੀਆਂ ਨੇਗੀਆਂ। ਤੇ ਮੀਂਹ ਨੇ ਕੰਮ ਖੜ੍ਹਾ ਤਾ। ਤੁਹਾਨੂੰ ਦਿਖਾਉਣੇ ਹੁਣ ਵੀ ਆਪਣਾ ਟੋਏ 'ਚ ਅਚਾਰ ਕਿੰਨਾ ਕੁ ਰਹਿ ਗਿਆ। ਢਕਿਆ ਪਿਆ ਉੱਤੋਂ। ਅੱਧਾ ਅਚਾਰ ਪੈ ਗਿਆ ਟਰਾਲੀ ਦੇ ਵਿੱਚ। ਟਰਾਲੀ ਦੱਬ ਦੱਬ ਕੇ ਭਰਤੀ। ਇਸ ਤਰ੍ਹਾਂ ਭਰਤੀ ਭਾਈ, ਟਰਾਲੀ ਪੂਰੀ ਭਰਤੀ, ਮਗਰੋਂ ਜੋ ਰਹਿੰਦੀ ਆ ਖਾਲੀ। ਮੱਛਰਦਾਨੀ ਵੀ ਲਾਤੀ। ਚਲੋ ਵਧੀਆ ਕੀਤਾ, ਮੱਛਰਦਾਨੀ ਲੱਗ ਗਈ। ਧਰ ਲਾਂ ਚਾਹ? ਹਾਂ, ਧਰ ਦਿਆਂ ਬਈ। ਚਾਹ ਧਰ ਕੇ। ਹੁਣ ਤਾਂ ਲੱਗਦਾ ਉੱਚਾ ਜਿਹਾ ਹੋਇਆ, ਮੀਂਹ ਡੇਗ ਤਾ ਬਿੰਦ ਚ ਹੀ, ਇੰਨਾ ਕੰਮ ਖੜ੍ਹਾ ਤਾ। ਹੁਣ ਨੂੰ ਲਵੇ ਲੱਗ ਟਰਾਲੀ ਭਰ ਕੇ ਲੈ ਜਾਂਦੇ ਅਚਾਰ ਦੀ। ਇਸ ਤਰ੍ਹਾਂ ਖੜ੍ਹਾ ਤਾ ਰੱਬ ਨੇ ਮੀਂਹ ਕੰਮ। ਹਜੇ ਕਿਹੜਾ ਇਹਦਾ ਪਤਾ ਗਾ, ਊਈਂ ਕਹੀ ਜਾਂਦੇ ਉੱਚਾ ਹੋ ਗਿਆ ਉੱਚਾ। ਚਲੋ ਜੀ, ਆਪਾਂ ਚਾਹ ਬਣਾ ਲਈਏ, ਹੈ ਨਾ, ਰੋਟੀ ਬਣਾ ਕੇ ਖਵਾ ਦਈਏ, ਚਾਹ ਬਣਾ ਕੇ ਪਿਆ ਦਈਏ। ਲਓ ਜੀ, ਸਫਾਈ ਹੋ ਰਹੀ ਹੈ ਅਚਾਰ ਵਾਲੇ ਟੋਏ ਦੀ। ਅਚਾਰ ਦੀ ਟਰਾਲੀ ਭਰ ਕੇ ਹੋ ਲਾਤੀ ਸ਼ੈੱਡ 'ਚ। ਲੈ ਕੇ ਜਾਓਗੇ?
ਤੜਕੇ 7 ਵਜੇ।
ਤੜਕੇ 7 ਵਜੇ?
ਹਾਂ।
ਚਲੋ।
7 ਵਜੇ ਗੰਢਾਂ ਲੈ ਕਰਾ।
ਆਏ ਉਹਨੂੰ ਭਰੀ ਹੋਈ ਨੂੰ ਕੁਛ ਹੁੰਦਾ ਤਾਂ ਨਹੀਂ? ਠੀਕ ਆ। ਟਰਾਲੀ ਭਰ ਕੇ ਖੜ੍ਹਾਤੀ, ਤੜਕੇ 7 ਵਜੇ ਗੰਢਾਂ ਬਣਾਉਣ ਜਾਣਗੇ। ਆਪਣੀਆਂ ਮੱਝਾਂ ਸ਼ੈੱਡ 'ਚ ਹੀ ਨੇ, ਕਿਉਂਕਿ ਅੱਜ ਮੱਛਰਦਾਨੀ ਲਾ ਦਿੱਤੀ ਹੈ। ਤੇ ਹੁਣ ਪਾਣੀ ਪਿਆ ਪਿਆ ਅੰਦਰ ਖੁਰਲੀਆਂ ਤੇ ਬੰਨ੍ਹਦੇ ਆਂ ਪਸ਼ੂਆਂ ਨੂੰ। 5:30 ਹੋ ਗਏ ਨੇ ਟਾਈਮ। 4:30 ਹੋਏ ਨੇ ਕਿ 5:30?
4 ਹੋਏ ਹੋਣੇ ਆ।
ਦੇਖਾਂ।
4:30 ਹੋਏ ਨੇ, 4:30 ਹੋਏ ਨੇ ਜੀ। ਮੈਂ 5:30 ਬਣਾ ਲਏ। ਲਓ, ਆਹ ਕਾਗਜ਼ ਪੱਤਰ ਨੂੰ ਤਾਂ ਅੱਗ ਲੱਗ ਜੂ ਹਨਾ ਸੁੱਕ ਕੇ ਤਾਂ।
ਨਾ, ਉੱਥੇ ਲੈ ਜਾਂਗੇ ਕੱਲ੍ਹ ਨੂੰ।
ਹੂੰ।
ਨਾਲੇ ਤੇ ਛੱਡਦਾ, ਉੱਥੇ ਮਚਾ ਦਾਂਗੇ।
ਅੱਛਾ। ਲੋ ਜੀ, ਇੰਨਾ ਕੁ ਅਚਾਰ ਰਹਿ ਗਿਆ, ਦੋਨੇ ਘਰ ਚਾਰ ਲਾਂਗੇ ਦੋ ਦਿਨਾਂ ਚ। ਤੇ ਕੁਛ ਉਧਰਲੇ ਪਾ ਲੈਣਗੇ, ਕੁਛ ਅਸੀਂ ਪਾ ਲਾਂਗੇ। ਸਫਾਈ ਚੰਗੀ ਤਰ੍ਹਾਂ ਆਲੋਂ ਦਾਲੋਂ ਹੋ ਗਈ ਆ। ਇਹ ਵੀ ਊਈਂ ਲੱਗਦਾ 5-6 ਦਿਨ ਨਹੀਂ ਮੁੱਕਣਾ ਅਚਾਰ ਜਿਹਾ। ਜੰਮਿਆ ਹੁੰਦਾ ਨਾ ਇਹ। ਅੱਜ 10 ਤਰੀਕ ਹੈ, ਕੈ ਨੂੰ ਪਾਵਾਂਗੇ ਅਚਾਰ?
12 ਨੂੰ।
12 ਨੂੰ।
ਬਾਕੀ ਰੱਬ ਦੇ ਸਹਾਰੇ।
ਹਾਂ, ਬਾਕੀ ਰੱਬ ਦੇ ਸਹਾਰੇ ਆ। ਜੇ ਮੌਸਮ ਸਾਫ਼ ਰਹੂ ਤਾਂ ਪਾਵਾਂਗੇ, ਨਹੀਂ ਤਾਂ ਫਿਰ ਰੱਬ ਪਵਾਊ ਜਦੋਂ ਉਦੋਂ ਪਾਵਾਂਗੇ।
ਲੱਗਦਾ ਨਹੀਂ ਵੀ ਛੇਤੀ ਪੈ ਜੂ।
ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ, ਉਹੀ ਮੇਰੀ, ਮੇਰੀ, ਮੇਰੀ ਕਰੀ ਜਾਂਦਾ। ਐ ਨਹੀਂ ਪਤਾ ਤੂੰ ਤਾਂ ਇਹ ਜੱਗ ਤੇ ਚਾਰ ਦਿਨ ਆਇਆ, ਨਾਮ ਜਪ ਲੈ, ਚੰਗੇ ਕਰਮ ਕਰ ਲੈ। ਬੰਦਾ ਉਹੀ ਮੇਰੀ ਮੇਰੀ ਕਰੀ ਜਾਂਦੀ ਆ, ਮੇਰਾ ਮਾਰੀ ਜਾਂਦਾ ਕੋਈ ਵੀ ਆ, ਹਨਾ। ਲੋ ਜੀ, ਆਪਣੀਆਂ ਮੱਝਾਂ ਬਾਹਰੇ ਕੱਖ ਪਾ ਦਿੱਤੇ ਸੀ, ਹੁਣ ਆਪਾਂ ਪਾਣੀ ਪਿਆ ਪਿਆ ਅੰਦਰ ਬੰਨ੍ਹ ਦਿਆਂਗੇ। ਆਹ ਨਿੰਮ ਨੁੰਮ ਜੇ ਪੱਟ ਤੇ ਹੈ, ਬਰੀਕ ਬਰੀਕ ਜੇ ਹੋਏ ਸੀ ਜਿਹੜੇ। ਨਿੰਮ ਵੀ ਬਾਹਲੇ ਹੋ ਜਾਂਦੇ ਨੇ। ਬੰਦਾ ਉਹੀ ਮੇਰੀ ਮੇਰੀ ਕਰੀ ਜਾਂਦਾ, ਮੇਰਾ ਮਾਰੀ ਜਾਂਦਾ, ਮੇਰਾ ਬਿਨਾਂ ਟਾਈਮ ਨਹੀਂ ਲੰਘਦਾ ਹਨਾ। ਤੇ ਸਾਡੇ ਆਹ ਕਮਰੇ 'ਚ ਅੱਜ ਬਹੁਤ ਹੀ ਕੱਪੜੇ ਸੁੱਕਣੇ ਪਾਏ ਪਏ ਨੇਗੇ, ਕਿਉਂਕਿ ਸਵੇਰ ਦਾ ਮੀਂਹ ਕਦੇ ਕਣੀਆਂ ਹਟ ਗਈਆਂ, ਕਦੇ ਲੱਗ ਗਈਆਂ। ਜਿਹੜਾ ਘੰਟੇ ਦੋ ਦਾ ਕੰਮ ਸੀ, ਸਾਰਾ ਦਿਨ ਲੱਗ ਗਿਆ, ਕਿਉਂਕਿ ਮੀਂਹ ਖੜ੍ਹਾ ਤਪਾਰਾਂ ਦਾ ਕੰਮ ਨੂੰ ਹਨਾ, ਮੀਂਹ ਖੜ੍ਹਤ ਪਾਰਾਂ ਦਾ ਕੰਮ ਨੂੰ। ਇਸ ਕਰਕੇ ਆਪਾਂ ਨੇ ਸਬਜ਼ੀ ਬਣਾ ਦਿੱਤੀ ਆ, ਸਬਜ਼ੀ ਬਣਾ ਦਿੱਤੀ ਆ। 4:30 ਹੋ ਗਏ ਨੇਗੇ। ਬੀਬੀ ਹੋਰੀਆਂ ਦੁੱਖ ਸੁੱਖ ਚ ਗਈਆਂ ਨੇ ਇੱਥੇ ਕਿਸੇ ਦੇ, ਬੀਬੀ ਤੇ ਮਾਸੀ ਕਿਸੇ ਦੇ ਬੈਠਣ ਗਈਆਂ ਹੋਈਆਂ ਨੇਗੀਆਂ। ਟਰਾਲੀ ਇੱਧਰ ਆਪਾਂ ਭਰ ਕੇ ਸਾਈਡ ਚ ਲਾ ਦਿੱਤੀ ਵੀ ਕਣੀਆਂ ਨਾਲ ਅਚਾਰ ਨਹੀਂ ਭਿੱਜੂਗਾ, ਅੰਦਰ ਲਾ ਦਿੱਤੀ ਆ। ਪਹਿਲਾਂ ਉਹ ਸਾਈਡ ਚ ਲਾਈ ਹੋਈ ਸੀ ਕਿਉਂਕਿ ਉੱਥੇ ਭਰਦੇ ਸੀ ਕੁਛ ਤਾਂ, ਅਚਾਰ ਚ ਬੈਕ ਕਰਕੇ ਟਰਾਲੀ ਭਰ ਲਈ ਸੀ ਥੋੜ੍ਹੀ ਬਹੁਤੀ ਹਨਾ, ਐ ਭਰ ਲਈ, ਜਿਵੇਂ ਵੀ ਲੋਟ ਲੱਗਿਆ ਇਹਨਾਂ ਨੇ ਕਰ ਲਿਆ। ਚਲੋ ਭਾਈ, ਹੁਣ ਆਪਾਂ ਮੱਝਾਂ ਨੂੰ ਪਾਣੀ ਧਾਣੀ ਪਿਆਉਣੇ ਆ, ਆਪਣੇ ਕੰਮ ਹੋ ਗਏ ਨੇ। ਜੇ ਵੀਡੀਓ ਬਣੀ ਤੁਹਾਨੂੰ ਗੰਢਾ ਬੰਨ੍ਹਣ ਦੀ ਵੀਡੀਓ ਹਨਾ ਸ਼ੇਅਰ ਕਰੀ ਜੇ, ਕਿਉਂਕਿ ਇੱਕ ਤਾਂ ਸਵੇਰ ਵੇਲੇ ਕੰਮ ਧੰਦਾ ਬਹੁਤ ਹੋ ਜਾਂਦਾ। ਸਰਦਾਰ ਜੀ ਜਾਣਗੇ ਗੰਢਾ ਬਣਾਉਣ ਜੇ ਇਹਨਾਂ ਨੂੰ ਟਾਈਮ ਲੱਗਿਆ ਹਨਾ।
ਤੁਹਾਨੂੰ ਜ਼ਰੂਰ ਦਿਖਾਉਣਗੇ। ਤੜਕੇ 7 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ ਤੇ 7 ਵਜੇ ਆ ਜਿਓ, ਕਿਉਂਕਿ ਫਿਰ ਉਸ ਟਾਈਮ ਬੰਦ ਹੋਣਗੇ ਉਹ ਗੰਢਾਂ, ਤਾਂ ਕਰਕੇ। ਕੱਚੇ ਵਿਹੜੇ ਦਾ ਏ ਪੰਗਾ। ਪੈਰਾਂ ਥਾਵੇਂ ਥਾਵੇਂ ਸਾਡੇ ਬੋਰੀਆਂ ਧਰੀਆਂ ਹੁੰਦੀਆਂ ਨੇ, ਜਦੋਂ ਝਾੜ ਹੋ ਜਾਂਦਾ, ਗਿੱਲੀਆਂ ਕਰ ਕਰ, ਕਿਉਂ ਜਦੋਂ ਗਾਰਾ ਹੁੰਦਾ, ਗਿੱਲੀ ਬੋਰੀ ਨਾਲ ਘਸਾ ਦੇਣੇ ਆ, ਫਿਰ ਸਾਫ਼ ਹੋ ਜਾਂਦਾ। ਕੀ ਖਾਣੀ ਆ ਹੁਣ? ਲੋ ਜੀ, ਆਪਾਂ ਪਾਣੀ ਪਿਆਉਣੇ ਆ। ਅੱਜ ਨਾ ਤਾਂ ਰੱਬ ਨੇ ਸਾਰਾ ਦਿਨ ਦੇਖ ਗਿਆ, ਅੱਜ ਕਣ ਮਣ ਕਣੀ ਚ ਘੱਟ ਕੰਮ ਨਿਬੜਿਆ ਗਾ। ਸਾਰਾ ਦਿਨ ਟਰਾਲੀ ਭਰੀ ਹੋਈ ਆ ਜੀ, ਹਜੇ ਟੋਆ ਸਾਫ਼ ਹੋਈ, ਚੰਗੀ ਗੱਲ ਹੈ, ਮੀਂਹ ਇੱਧਰੋਂ ਫੇਰ ਆਉਂਦਾ ਚੜ੍ਹਿਆ। ਬੰਦਾ ਹਨਾ ਮੱਖਦਾ, ਇੰਨਾ ਕੰਮ ਹੁੰਦਾ ਵੀ ਆਥਣ ਨੂੰ ਆਹ ਕਰ ਲਾਂਗੇ, ਆਹ ਕਰ ਲਾਂਗੇ, ਬਣਦਾ ਕੁਛ ਵੀ ਨਹੀਂ ਹੁੰਦਾ। ਮੈਂ ਬਾਹਰੇ ਪਾ ਤੀ ਸੀ ਪਹਿਲਾਂ ਕੱਖ ਇਹਨਾਂ ਨੂੰ, ਮੈਂ ਕਿਹਾ ਚੱਲ ਅੰਦਰ ਹੁਣ ਆਥਣੇ ਅੰਦਰ ਹੀ ਰੱਖਾਂਗੇ ਇਹਨਾਂ ਨੂੰ। ਲਾ ਦਿੱਤੀ ਆ ਆਪਾਂ ਨੇ ਜਾਲੀ। ਅਰੇ ਇੱਧਰ ਆ ਜਾ। ਪੱਖੇ ਲਾਉਣੀ ਆ ਮੈਂ, ਖੜ ਜਾ। ਤੇ ਲਾਉਣੀ ਆ ਪੱਖੇ। ਇੱਧਰ ਨੂੰ ਹੋ ਜਾ ਗਾ, ਫਿਰ ਉਹ ਨਾ ਭਿੜੀ ਜਾਏਗੀ, ਭੀੜੀ ਜੀ ਬੰਨ ਲਾਂਗੇ। ਝਾੜ ਹੋਇਆ। ਦੋ ਟੋਕਰੇ ਤਿੰਨ ਭਰ ਕੇ ਰੱਖ ਦਿਓ ਅੰਦਰ। ਕਿਉਂ ਗੋਹਾ ਵੱਢਿਆ ਗਾ? ਕਿਉਂ ਵੱਢਿਆ ਗੋਹਾ? ਕਿਉਂ, ਕਿਉਂ, ਕਿਉਂ? ਕਿਉਂ ਭਰਦੀ? ਛੋਟੀ ਆ, ਭਰਦੀ ਵੀ ਲਿਸ ਜਾਂਦੀ ਆ ਫਿਰ। ਉਰੇ ਪੈਂਦੇ ਹੁੰਦੇ ਨੇ ਮੱਝ ਦੀ ਰਾਖੀ ਸਰਦਾਰ ਜੀ। ਇੱਥੇ ਮੰਜਾ ਹੁੰਦਾ ਪੱਖੇ ਥੱਲੇ। ਅੱਜ ਦਾਤੀਆਂ ਲਾਉਣਾ ਪਊ, ਝਾੜ ਕਰਕੇ ਮੱਛਰ ਵੀ ਬਾਹਲਾ ਹੋ ਗਿਆ। ਚਲੋ ਜੀ, ਆਪਾਂ ਪਾਣੀ ਪਿਆ ਲਈਏ, ਗੋਹਾ ਸਿੱਟ ਲਈਏ, ਬਾਅਦ ਚ ਕਰਦੇ ਆਂ ਕੋਈ ਕੰਮ, ਦੇਖਦੇ ਆਂ ਮੌਸਮ ਕਿਹੋ ਜਿਹਾ ਹੋਊ ਆਥਣ ਤੱਕ, ਹੈ ਨਾ। ਕੰਮ ਕਰਨ ਦੇ ਨੇ ਰੱਬ ਹੁਣ ਲੋਕਾਂ ਨੂੰ ਸਾਥ ਪਾਉਣ ਦਾ ਟਾਈਮ ਦੇ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ, ਜਿਹੜਾ ਟਾਈਮ ਆ 7 ਵੱਜ ਗਏ ਤੇ ਮੱਝਾਂ ਵਾੜ ਦਿੱਤੀਆਂ ਨੇ ਅੰਦਰ, ਜਾਲੀ ਸੁੱਟ ਦਿੱਤੀ ਆ ਤੇ ਥੋੜਾ ਜਿਹਾ ਅੱਜ ਦੇਖਾਂਗੇ ਕਿਵੇਂ ਸੈੱਟ ਬੈਠੀਆਂ ਮੱਝਾਂ ਅੰਦਰ। ਤੇ ਆਹ ਝੋਟੀ ਦਾ ਖਤਰਾ ਹੈਗਾ ਵੀ ਇਹ ਨਾ ਪਾੜ ਦੇ।
ਤੇ ਕੱਲ੍ਹ ਨੂੰ ਇਹਨੂੰ ਉਹ ਕੱਟੀਆਂ ਥਾਂ ਬੰਨ੍ਹ ਦਾਂਗੇ, ਕੱਟੀਆਂ ਉਰਲੇ ਪਾਸੇ ਬੰਨ੍ਹ ਦਾਂਗੇ। ਹੁਣ ਮੈਂ ਕਿਹਾ ਜੇ ਮੈਂ ਖੋਲੂੰਗੀ ਵਿੱਚ ਗਾਹ ਪੈ ਜੂਗਾ ਬਾਹਲਾ, ਹਨਾ। ਤੇ ਅੱਜ ਵਧੀਆ, ਅੱਗੇ ਅਸੀਂ 20 ਜੁਲਾਈ ਨੂੰ ਜਾਂ 18 ਜੁਲਾਈ ਨੂੰ ਲਾਉਂਦੇ ਹੁੰਦੇ, ਐਤਕੀਂ ਮੀਂਹ ਗੇਤੇ ਪੈਣ ਲੱਗ ਗਏ, ਜਾਰੇ ਪਹਿਲਾਂ ਹੋ ਗਿਆ ਮੱਸਰ। ਤੇ ਇਸ ਕਰਕੇ ਮੱਝ ਸੂਣ ਵਾਲੀ ਹੈ, ਸਰਦਾਰ ਜੀ ਨੇ ਬਿਸਤਰਾ ਵੀ ਧਰ ਦਿੱਤਾ ਉਰੇ, ਪੱਖਾ ਲਾ ਦਿੱਤਾ, ਜੇ ਲੋੜ ਹੋਈ ਇੱਕ ਪੱਖਾ ਹੋਰ ਲਾ ਲਾਂਗੇ। ਬੈਟਰੀ ਧਰ ਦਾਂਗੇ। ਕੀ ਕਰਦੀ ਹੈ? ਹੈਗੇ ਕੋਈ ਜਾਮਣ? ਤੋੜ ਲੈ। ਤੇ ਕਿਉਂਕਿ ਗਾਰੇ ਨਾਲ ਪੈਰ ਲਿਬੜ ਜਾਂਦੇ ਨੇ। ਇੱਧਰ ਨੂੰ ਮੂੰਹ ਕਰ ਲੈਣੇ ਆ, ਜੇ ਖੇਲ 'ਚ ਲੋੜ ਹੁੰਦੀ ਹੈ, ਐਸ ਲੋਟ ਕਰ ਲੈਣੇ ਇਹਨੂੰ, ਜੇ ਇੱਧਰ ਪੈਰ ਪੂਰ ਧੋਣੇ ਨੇ, ਐਸ ਲੋਟ ਕਰ ਲੈਣੇ। ਹੁਣ ਉਹ ਝੜ ਕਰਕੇ ਆਊਂ ਤਾਂ ਅਸੀਂ ਇੱਥੇ ਲੀਟਰ ਧਰਿਆ ਹੋਇਆ, ਉਹਦੇ ਨਾਲ ਧੋਣੇ ਆ, ਕਿਉਂਕਿ ਵਿਹੜਾ ਗਿੱਲਾ ਹੋਇਆ ਪਿਆ ਜਮੀ। ਆਹ ਟਰੈਕਟਰ ਨਾਲ ਅੱਜ ਖੂਹ ਲਹਿ ਗਏ ਦੇਖੋ ਵਿਹੜੇ ਦੇ, ਤੇ ਮਸਾਂ ਠੀਕ ਹੋਊਗਾ ਹੁਣ। ਹੁਣ ਤਾਂ ਅਚਾਰ ਚੂਰ ਪਾਏ ਤੋਂ ਬਾਅਦ ਹੀ ਲੋਟ ਕਰਾਂਗੇ ਆਪਾਂ। ਤੇ ਉਧਰ ਮੇਰਾ ਦੁੱਧ ਧਰਿਆ ਹੋਇਆ ਦੇਖ ਲੈ ਤੇ ਗੁਰਮਣ।
ਨਾ।
ਦੁੱਧ ਹੀ ਨਾ ਨਿਕਲ ਜੇ। ਦੁੱਧ ਵਾਲੇ ਭਾਂਡੇ ਧੋਣ ਵਾਲੇ ਪਏ ਨੇ, ਜੋਤ ਲਾਉਣੀ ਆ, ਬਸ ਨਹਾਉਣਾ ਧੋਣਾ ਰਹਿ ਗਿਆ। ਤੇਰਾ ਮੱਝਾਂ ਦੀ ਖਿਆਈ ਦਾ ਕੰਮ ਨਿਬੜ ਗਿਆ। ਹੁਣ ਤਾਂ ਮੈਂ ਘੱਟ ਤੇ ਕਰਕੇ ਗਈ ਸੀ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਸੁੱਖ ਦਾ ਦਿਨ ਲੰਘਾਇਆ ਤੇ ਇਸ ਤਰ੍ਹਾਂ ਹੀ ਸੁੱਖ ਦੀ ਰਾਤ ਲੰਘਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।